ਮਾਮਲਾ ਅੰਮ੍ਰਿਤਸਰ ਦੇ ਛੇਹਰਟਾ ਥਾਣੇ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੋਂ ਦੇ ਰਹਿਣ ਵਾਲੀ ਤਨੀਸ਼ਾ ਨਾਮ ਦੀ ਲੜਕੀ ਮੁਤਾਬਕ ਉਸਦੇ ਘਰ 15 ਦੇ ਕਰੀਬ ਐਕਸਾਈਜ਼ ਦੇ ਵਿਅਕਤੀਆਂ ਦੇ ਵੱਲੋਂ ਹਮਲਾ ਕਰ ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਉਹ ਤੇ ਇਸ ਸੰਬੰਧੀ ਦੇ ਵਿੱਚ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਵੀ ਕੀਤੀ ਹੈ। ਇਸ ਮੌਕੇ ਤੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਤਨੀਸ਼ਾ ਦਾ ਦੱਸਿਆ ਕਿ ਉਹ ਆਪਣੀ ਮਾਂ ਦੇ ਨਾਲ ਘਰ ਦੇ ਵਿੱਚ ਇਕੱਲੀ ਸੁੱਤੀ ਸੀ ਤੇ ਅਚਾਨਕ 15 ਤੋਂ 20 ਬੰਦੇ ਸਮੇਤ ਪੁਲਿਸ ਘਰ ਦੇ ਵਿੱਚ ਦਾਖਲ ਹੋ ਗਏ ਤੇ ਸਾਨੂੰ ਧਮਕਾਉਣ ਤੋਂ ਬਾਅਦ ਉੱਥੇ ਉਹਨੇ ਕਿਹਾ ਕਿ ਮੇਰੇ ਉੱਪਰ ਹਥਿਆਰ ਦੇ ਨਾਲ ਵਾਰ ਕਰਨਾ ਸ਼ੁਰੂ ਕਰ ਦਿੱਤਾ, ਉਹ ਤੇ ਹੀ ਮੈਂ ਜ਼ਖਮੀ ਹੋ ਗਈ, ਜਿਸ ਦੀ ਸ਼ਿਕਾਇਤ ਪੁਲਿਸ ਪ੍ਰਸ਼ਾਸਨ ਨੂੰ ਦੇਣ ਉਪਰੰਤ ਉਹਨਾਂ ਇਨਸਾਫ ਦੀ ਮੰਗ ਕਰਦੇ ਕਿਹਾ ਕਿ ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਛੇਹਰਟਾ ਦੇ SHO Vinod Sharma ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਹੈ ਕਿ ਮੌਕੇ ਤੇ ਪਹੁੰਚ ਕੇ ਅਸੀਂ ਜਾਂਚ ਕਰ ਰਹੇ ਹਾਂ।
ਰੋਡ ਛੇਹਰਟਾ ਖੰਡ ਵਾਲਾ ਪਿਸ਼ੋਰੀ ਨਗਰ ਦੇ ਬਾਹਰ ਮੇਨ ਤੇ ਦੁਕਾਨ ਜੀ ਆਪਣੀ।
ਤੇ ਕੀ ਹੋਇਆ ਕੀ ਭਾਜੀ?
ਭਾਜੀ, ਇੱਕ ਸਿਵਲ ਬੰਦੇ ਕੁਝ ਆਏ ਸੀ, 40 ਤੋਂ 50 ਬੰਦੇ, ਨਾਲ ਦੋ ਮੁਲਾਜ਼ਮ ਆਏ ਸੀਗੇ। ਸਾਨੂੰ ਆ ਕੇ ਤੇ ਸਿਵਲ ਬੰਦੇ ਨਾ ਸਾਡੇ ਲਾਗੇ ਗਾਲਾਂ ਕੱਢਣ ਦੇ, ਅਸੀਂ ਮੈਂ ਸਾਡੀ ਦੁਕਾਨ ਤੇ ਮੇਰੇ ਭਰਾ ਨੂੰ ਛੋਟੇ ਨੂੰ ਗਾਲਾਂ ਕੱਢਣ ਦੇ ਕਿ ਅਸੀਂ ਇਹਨੂੰ ਮਾਰ ਕੇ ਤੇ ਚੱਕ ਕੇ ਸੁੱਟ ਦੇਣਾ। ਧਮਕੀਆਂ ਦਿੱਤੀਆਂ ਇਹਨਾਂ ਨੂੰ, ਅਸੀਂ ਕਿਡਨੈਪ ਹੁਣੇ ਕਰ ਲੈਣਾ ਤੇ ਉਹਨੂੰ ਗਾਲਾਂ ਕੱਢਦੇ। ਮੈਂ ਭਾਜੀ ਰੋਕਿਆ ਕਿ ਭਾਜੀ ਗਾਲਾਂ ਨਾ ਕੱਢੋ, ਮੇਰੇ ਨਾਲ ਮੇਰੀ ਭੈਣ ਹੈਗੀ ਆ ਤੇ ਮੇਰੀ ਫੈਮਿਲੀ ਹੈਗੀ, ਮੇਰੀ ਮਾਤਾ ਦੁਕਾਨ ਤੇ ਸੀਗੀ, ਮੌਜੂਦਾ ਸਾਡੇ ਕੈਮਰੇ ਰਿਕਾਰਡਿੰਗ ਹੈਗੀ ਆ। ਉਹ ਕਹਿੰਦੇ ਭਾਈ ਅਸੀਂ ਤੁਹਾਡੀ ਐਦਾਂ ਗਾਲਾਂ ਕੱਢੀਆਂ ਉਹਨੇ ਬਹੁਤ ਗੰਦੀਆਂ ਗੰਦੀਆਂ। ਅਸੀਂ ਭਾਈ ਫੇਰ ਰਿਕੁਐਸਟ ਕੀਤੀ ਗਾਲਾਂ ਨਾ ਕੱਢੋ ਸਾਡੇ ਨਾਲ ਹੈਗੇ। ਤੇ ਜਦੋਂ ਅਸੀਂ ਕਿਹਾ ਤਿੰਨ ਚਾਰ ਵਾਰੀ ਕਿਹਾ ਭਾਜੀ ਗਾਲਾਂ ਨਾ ਕੱਢੋ, ਇੱਕਦਮ ਸਾਡੇ ਤੇ ਸਾਰੇ 40 ਤੇ 45 ਬੰਦੇ ਸਾਡੇ ਤੇ ਇੱਕਦਮ ਹਮਲਾ ਕਰਤਾ ਉਹਨਾਂ ਨੇ।
ਕਿੰਨੇ ਕਿੰਨੇ ਜਾਣੇ ਸੀਗੇ?
ਭਾਜੀ ਘੱਟੋ ਘੱਟ 40 45 ਬੰਦੇ, ਸੱਤ ਗੱਡੀਆਂ ਸੀਗੀਆਂ, ਵਿੱਚ ਵਿੱਚ ਦੋ ਮੁਲਾਜ਼ਮ। ਤੇ ਜਦੋਂ ਅਸੀਂ ਬੈਕ ਸਾਈਡ ਤੋਂ ਉਹਨਾਂ ਨੂੰ ਮਾਰਨ ਨਹੀਂ ਦਿੱਤਾ ਤੇ ਚਾਰ ਬੰਦੇ ਮੇਨ ਇੱਥੋਂ ਮੇਨ ਐਂਟਰੈਂਸ ਤੋਂ ਆ ਗਏ। ਸਾਡੇ ਤੇ ਲੋਹੇ ਦੇ ਡੰਡੇ ਸੀਗੇ, ਖਾਲੀ ਪੀਪੇ ਹੋ ਗਏ, ਲੋਹੇ ਦੀ ਰੋਡਾਂ, ਇੱਟਾਂ, ਵਾਈਪਰਾਂ ਸਾਰੇ ਚੱਕ ਚੁੱਕ ਕੇ ਸਾਡੇ ਤੇ ਇੱਕਦਮ ਪੈ ਗਏ ਬੈਕ ਸਾਈਡ ਤੋਂ। ਤੇ ਜਦੋਂ ਅਸੀਂ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਮਾਤਾ ਵਿੱਚ ਸੀਗੇ ਤੇ ਉਹਨਾਂ ਦੇ ਬਾਨੀ ਲੋਹੇ ਦਾ ਕੁਛ ਮਾਰੇ ਤੇ ਉਹਨਾਂ ਦਾ ਆਹ ਚੀਜ਼ ਤੇ ਕੱਟ ਹੀ ਪੈ ਗਿਆ। ਹੁਣ ਆਪਰੇਸ਼ਨ ਹੋ ਰਿਹਾ ਜੀ ਉਹਨਾਂ ਦਾ ਤੇ ਮੁਲਾਜ਼ਮ ਸਾਰੇ ਮੌਕੇ ਤੇ ਸੀਗੇ। ਕੋਈ ਨਵਪ੍ਰੀਤ ਹਸਪੀਟਲ ਲੈ ਕੇ ਗਏ ਨੇ, ਓਡੀ 'ਚ ਲੈ ਕੇ ਨੇ, ਓਡੀ 'ਚ ਹੈਗੇ ਨੇ।
ਹੁਣ ਉਹ ਤੁਹਾਡੀ ਮਾਤਾ ਨੂੰ ਕਿੱਥੇ ਲੈ ਕੇ ਗਏ ਨੇ?
ਭਾਵੇਂ ਮੇਰੇ ਨਾਲ ਆਇਓ ਤੇ ਆਓ, ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾਊਂਗਾ ਕੀ ਚੀਜ਼ ਹੋਈ।
ਤੇ ਕਿੰਨਾ ਵੱਲੋਂ ਹਮਲਾ ਕਿੰਨਾ ਵੱਲੋਂ ਕੀਤਾ ਗਿਆ?
ਭਾਜੀ ਆਹ ਰਿੰਪਲ ਵਾਈਨਸ ਹੈਗੀਆਂ ਜੇ, ਇਹਨਾਂ ਦੇ ਬੰਦੇ ਸੀਗੇ ਇੱਕ ਬੰਦਾ।
ਲਾਈਕ ਧੱਕਾ ਮਾਰਿਆ ਪਹਿਲਾਂ ਤੇ
ਕਿੰਨਾ ਵੱਲੋਂ?
ਭਾਜੀ ਚਾਰ ਬੰਦੇ ਹੈਗੇ ਜੇ, ਚਾਰ ਨਾਮ ਚਾਰ ਬੰਦੇ ਹੈਗੇ ਜੀ।
ਮੈਂ ਤਿੰਨ ਚਾਰ ਬੰਦੇ ਸੀ, ਉਹ ਬੋਲਣ ਵੀ ਬੜਾ ਗਲਤ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਕਿ ਲਾਈਕ ਤੁਸੀਂ ਇੱਦਾਂ ਬੋਲ ਰਹੇ ਹੋ, ਕਹਿੰਦੇ ਕਰ ਲਓ ਜੋ ਕਰਨਾ, ਅਸੀਂ ਤਾਂ ਆਪਣਾ ਕੰਮ ਕਰਾਂਗੇ, ਤੇ ਤੁਹਾਡੀ ਹਿੰਮਤ ਹੈਗੀ ਤਾਂ ਕਰ ਲਓ ਜੋ ਕਰਨਾ।
ਕੀ ਤੁਹਾਡੇ ਹੱਥ ਤੇ ਕੀ ਮਾਰਿਆ ਉਹਨਾਂ ਨੇ?
ਉਹਨਾਂ ਨੇ ਲਾਈਕ ਚਾਕੂ ਜਾਂ ਕੁਛ ਲੰਬਾ ਜਿਹਾ ਸੀਗਾ, ਉਹ ਮਾਰਿਆ ਉਹਨਾਂ ਨੇ।
ਦੇ ਮੁਤਾਬਕ ਵੀ ਇੱਥੇ ਐਕਸਾਈਜ਼ ਡਿਪਾਰਟਮੈਂਟ ਵੱਲੋਂ ਰੇਡ ਕੀਤੀ ਗਈ ਸੀ ਤੇ ਇਹਨਾਂ ਦਾ ਆਪਸ ਹੱਥੋਂ ਪਾਈ ਹੋਈ ਹੈ, ਜਿਸ 'ਚ ਇੱਕ ਲੇਡੀ ਇੰਜਰਡ ਹੋਈ ਹੈ। ਬਾਕੀ ਚੈੱਕ ਕਰ ਰਹੇ ਹਾਂ, DVR ਵਗੈਰਾ ਚੈੱਕ ਕਰਕੇ ਫਿਰ ਦੱਸ।
ਕੁਛ ਬਰਾਮਦ ਵੀ ਹੋਇਆ ਸਰ ਇੱਥੋਂ?
ਨਹੀਂ, ਕੁਛ ਨਹੀਂ ਮਾਮਲਾ।
ਕਿੰਨੇ ਬੰਦੇ ਆਏ ਸੀ ਉਹ, ਕਿੰਨੀਆਂ ਗੱਡੀਆਂ ਤੇ ਆਏ?
ਸਰ, ਸਾਡੀ ਨੌਲੇਜ 'ਚ ਨਹੀਂ ਹੈ ਕਿੰਨੇ ਬੰਦੇ ਆਏ ਇੱਥੇ। ਮੌਜੂਦਾ ਸਾਨੂੰ ਸਿਰਫ ਮਦਈ ਮਿਲੇ ਆ ਜਿਨ੍ਹਾਂ ਦੇ ਸੱਟ ਲੱਗੀ।
ਸਰ, ਇੰਜਰਡ ਕਿੰਨੇ ਹੋਏ ਨੇ ਜੀ?
ਇੰਜਰਡ ਦੋ ਦੱਸੇ ਜਾ ਰਹੇ।
ਦੋ। ਤੇ ਸਰ, ਉਹਨਾਂ ਦੀਆਂ ਗੱਡੀਆਂ ਵੀ ਪੈਂਚਰ ਕੀਤੀਆਂ ਗਈਆਂ ਨੇ।
ਹਾਂ, ਚੈੱਕ ਕਰ ਰਹੇ ਜੀ।